ਇਕੱਲੇ ਰਹਿਣਾ ਸਿੱਖੋ। ਕਿਸੇ ਤੋਂ ਬਦਲਾ ਲੈਣ ਦੀ ਸੋਚ ਨਾ ਰੱਖੋ, ਕਿਉਂਕਿ ਮਾੜਾ ਫਲ ਦਰੱਖਤ ਤੋਂ ਆਪਣੇ ਆਪ ਹੀ ਡਿੱਗ ਪੈਂਦਾ ਹੈ। ਆਪਣੀ ਪਲੈਨਿੰਗ ਨੂੰ ਹਮੇਸ਼ਾ ਇੰਨਾ ਮਜ਼ਬੂਤ ਰੱਖੋ ਕਿ ਲੋਕਾਂ ਨੂੰ ਲੱਗੇ ਕਿ ਤੁਸੀਂ ਹਾਰੇ ਹੋ, ਪਰ ਜਿੱਤ ਤੁਹਾਡੀ ਹੀ ਹੋਣੀ ਚਾਹੀਦੀ ਹੈ। ਇਕੱਲੇ ਹੋਣ 'ਤੇ ਤੁਸੀਂ ਓਨੇ ਦੁਖੀ ਨਹੀਂ ਹੁੰਦੇ ਹੋਵੋਗੇ ਜਿੰਨਾ ਗਲਤ ਵਿਅਕਤੀ ਨਾਲ ਰਹਿਣ 'ਤੇ ਤੁਸੀਂ ਦੁਖੀ ਹੋਵੋਗੇ। ਧੋਖਾ, ਫਰੇਬ ਅਤੇ ਪਾਪ ਦਾ ਫਲ ਇਸ ਧਰਤੀ 'ਤੇ ਹੀ ਭੁਗਤਣਾ ਪੈਂਦਾ ਹੈ। ਯਾਦ ਰੱਖੋ, ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਪਤਾ ਨਹੀਂ ਲੋਕ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਹਨ। ਨਾਲ ਵੀ ਰਹਿੰਦੇ ਹਨ, ਈਰਖਾ ਵੀ ਕਰਦੇ ਹਨ, ਰਿਸ਼ਤੇ ਵੀ ਨਿਭਾਉਂਦੇ ਹਨ, ਮੂੰਹ 'ਤੇ ਕੁਝ ਹੋਰ ਤੇ ਪਿੱਠ ਪਿੱਛੇ ਕੁਝ ਹੋਰ ਹੀ ਹੁੰਦੇ ਹਨ। ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ। ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ। ਇਸ ਲਈ ਕਦੇ ਵੀ ਕਿਸੇ ਦਾ ਅਪਮਾਨ ਨਾ ਕਰੋ ਅਤੇ ਨਾ ਹੀ ਕਿਸੇ ਨੂੰ ਤੁੱਛ ਸਮਝੋ। ਤੁਸੀਂ ਸ਼ਕਤੀਸ਼ਾਲੀ ਹੋ। ਤੁਸੀਂ ਸ਼ਕਤੀਸ਼ਾਲੀ ਹੋ ਸਕਦੇ ਹੋ, ਪਰ ਸਮਾਂ ਤੁਹਾਡੇ ਤੋਂ ਵੀ ਵੱਧ ਸ਼ਕਤੀਸ਼ਾਲੀ ਹੈ। ਸਮਾਂ ਤੁਹਾਡੇ ਤੋਂ ਵੀ ਵੱਧ ਸ਼ਕਤੀਸ਼ਾਲੀ ਹੈ। ਜ਼ਿੰਦਗੀ ਵਿੱਚ ਸਿਰਫ ਦੋ ਹੀ ਸੱਚੇ ਸਾਥੀ ਹਨ, ਇੱਕ ਤੁਹਾਡਾ ਕੀਤਾ ਕਰਮ, ਦੂਜਾ ਪਰਮਾਤਮਾ। ਬਾਕੀ ਸਭ ਇੱਥੇ ਮਿਲਦੇ ਹਨ ਅਤੇ ਇੱਥੇ ਹੀ ਵਿਛੜ ਜਾਂਦੇ ਹਨ। ਜੋ ਆਪਣਾ ਨਾ ਹੋਇਆ ਉਸ 'ਤੇ ਕਦੇ ਹੱਕ ਨਾ ਜਤਾਓ। ਜੋ ਆਪਣਾ ਨਾ ਹੋਇਆ ਉਸ 'ਤੇ ਕਦੇ ਹੱਕ ਨਾ ਜਤਾਓ। ਜੋ ਸਮਝ ਨਾ ਸਕੇ ਉਸ ਨੂੰ ਕਦੇ ਦੁੱਖ ਨਾ ਦੱਸੋ। ਉਸ ਨੂੰ ਕਦੇ ਦੁੱਖ ਨਾ ਦੱਸੋ। ਉਸ ਨੂੰ ਕਦੇ ਦੁੱਖ ਨਾ ਦੱਸੋ। ਜਦੋਂ ਤੱਕ ਮਨ ਵਿੱਚ ਖੋਟ ਅਤੇ ਦਿਲ ਵਿੱਚ ਪਾਪ ਹੈ, ਉਦੋਂ ਤੱਕ ਸਾਰੇ ਮੰਤਰ ਅਤੇ ਜਾਪ ਵਿਅਰਥ ਹਨ। ਅੰਨ੍ਹਿਆਂ 'ਤੇ ਚੁੱਪ ਰਹਿਣ ਵਾਲਾ, ਅੰਨ੍ਹਿਆਂ 'ਤੇ ਚੁੱਪ ਰਹਿਣ ਵਾਲਾ ਹਮੇਸ਼ਾ ਰੋਇਆ ਹੈ। ਧ੍ਰਿਤਰਾਸ਼ਟਰ ਦੀ ਚੁੱਪ ਨੇ ਵੀ 100 ਪੁੱਤਾਂ ਨੂੰ ਗਵਾ ਦਿੱਤਾ। ਸੁਣਿਆ ਹੋਵੇਗਾ ਜੀ ਤੁਸੀਂ ਇਹ ਵੀ। ਤੁਸੀਂ ਕਿਸੇ ਦੀ ਫਿਤਰਤ ਨਹੀਂ ਬਦਲ ਸਕਦੇ। ਤੁਸੀਂ ਕਿਸੇ ਦੀ ਫਿਤਰਤ ਨਹੀਂ ਬਦਲ ਸਕਦੇ। ਜੇ ਪਿਆਜ਼ ਨੂੰ ਪਿਆਰ ਨਾਲ ਵੀ ਕੱਟੋਗੇ ਤਾਂ ਹੰਝੂ ਹੀ ਨਿਕਲਦੇ ਹਨ, ਤਾਂ ਹੰਝੂ ਹੀ ਨਿਕਲਦੇ ਹਨ। ਜਨਮ ਹੋਣ 'ਤੇ ਵੰਡੀ ਜਾਣ ਵਾਲੀ ਮਠਿਆਈ, ਜਨਮ ਹੋਣ 'ਤੇ ਵੰਡੀ ਜਾਣ ਵਾਲੀ ਮਠਿਆਈ ਨਾਲ ਸ਼ੁਰੂ ਹੋਈ ਜ਼ਿੰਦਗੀ ਦੀ ਖੇਡ ਸ਼ਰਾਧ ਦੀ ਅਖੀਰ 'ਤੇ ਆ ਕੇ ਖਤਮ ਹੋ ਜਾਂਦੀ ਹੈ। ਇਹ ਜ਼ਿੰਦਗੀ ਦੀ ਮਿਠਾਸ ਹੈ ਅਤੇ ਇਹ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਬੰਦਾ ਇਹ ਦੋਵੇਂ ਚੀਜ਼ਾਂ ਦੋਵਾਂ ਮੌਕਿਆਂ 'ਤੇ ਨਹੀਂ ਖਾ ਸਕਦਾ। ਜ਼ਿੰਦਗੀ ਕੀ ਹੈ? ਆ ਕੇ ਨਹਾਏ ਅਤੇ ਨਹਾ ਕੇ ਚਲੇ ਗਏ। ਜ਼ਿੰਦਗੀ ਕੀ ਹੈ? ਆ ਕੇ ਨਹਾਏ ਅਤੇ ਨਹਾ ਕੇ ਚਲੇ ਗਏ। ਤੁਸੀਂ ਉਸ ਪਲ ਆਜ਼ਾਦ ਹੋ ਜਾਵੋਗੇ ਜਦੋਂ ਤੁਸੀਂ ਇਹ ਚਿੰਤਾ ਕਰਨੀ ਛੱਡ ਦਿਓਗੇ ਕਿ ਦੂਸਰੇ ਤੁਹਾਡੇ ਬਾਰੇ ਕੀ ਸੋਚਦੇ ਹਨ। ਹਾਂਜੀ, ਜ਼ਿੰਦਗੀ ਕੀ ਹੈ? ਆ ਕੇ ਨਹਾਏ ਅਤੇ ਨਹਾ ਕੇ ਚਲੇ ਗਏ। ਤੁਸੀਂ।